ਸੰਗਤ ਜੀ, ਚੁਰਾਸੀ ਲੱਖ ਜੂਨ ਚੋਂ ਇਹ ਮਨੁੱਖਾ ਜਨਮ ਮਿਲਿਆ। ਮਹਾਰਾਜ ਕਹਿੰਦੇ ਕਾਹਦੇ ਵਾਸਤੇ? ਖਾਣ ਪੀਣ ਵਾਸਤੇ, ਹੰਡਾਉਣ ਵਾਸਤੇ, ਫਿਰਨ ਤੁਰਨ ਚੰਗੇ ਕੱਪੜੇ, ਮਾੜੀਆਂ ਆਦਤਾਂ, ਮਾੜੇ ਕਰਮਾਂ ਵਾਸਤੇ ਨਹੀਂ ਇਸ ਜਨਮ ਨੂੰ ਦਿੱਤਾ। ਬੱਚੇ ਤੇ ਪਸ਼ੂ ਪੰਛੀ ਵੀ ਪਾਲੀ ਜਾਂਦੇ ਨੇ। ਬਾਕੀ ਕਰਮ ਖਾਣ ਪੀਣ ਤੇ ਇਹ ਚੁਰਾਸੀ ਲੱਖ ਜੂਨਾਂ ਵੀ ਕਰੀ ਜਾਂਦੀਆਂ, ਰੱਬ ਦੇਈ ਜਾਂਦਾ। ਜਿਹੜੇ ਜੰਗਲਾਂ 'ਚ ਬੈਠੇ ਉਹਨਾਂ ਨੂੰ ਵੀ ਮਹਾਰਾਜ ਤੇ ਇੱਥੋਂ ਤੱਕ ਬਚਨ ਕੀਤਾ ਹੈ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਪਰ ਮਹਾਰਾਜ ਕਹਿੰਦੇ ਤੈਨੂੰ ਕੀ ਬਖਸ਼ਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਉਹਨਾਂ ਤਰ ਨਹੀਂ ਸਕਣਾ, ਰਿਜ਼ਕ ਤੇ ਉਹਨਾਂ ਨੂੰ ਮਿਲ ਰਿਹਾ, ਪਰ ਤਰਨਾ ਕਿਹਨੇ ਆ?
ਤਰਿਆ।
ਜਿਹਨੇ ਗੁਰੂ ਵਾਲਾ ਬਣ ਜਾਣਾ। ਕਿਉਂਕਿ ਇਹ ਜਨਮ ਮਿਲਿਆ ਜਦੋਂ ਤੇਰੀ ਲਿਵ ਲੱਗੀ ਏ, ਜਿਨ੍ਹਾਂ ਦੀ ਲਿਵ ਲੱਗੀ ਏ ਨਹੀਂ ਟੁੱਟਦੀ, ਉਹ ਭਾਗਾਂ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਫਿਰ ਚੇਤਾ ਆ ਜਾਂਦਾ ਵੀ ਮੈਂ ਗੁਰੂ ਵਾਲਾ ਬਣਨਾ ਆ। ਤੇ ਜਿਹੜੇ ਨਹੀਂ ਚੇਤਾ ਕਰਦੇ ਉਹਨਾਂ ਦੀ ਲਿਵ ਟੁੱਟ ਜਾਂਦੀ। ਫਿਰ ਕਹਿੰਦੇ ਉਹਨਾਂ ਨੂੰ ਚੇਤਾ ਕੌਣ ਕਰਾਵੇ? ਕਹਿੰਦੇ ਉਹਨਾਂ ਨੂੰ ਫਿਰ ਜਦੋਂ ਜਾਗਦੇ ਭਾਗ ਸੰਸਾਰੀਆਂ ਦੇ, ਸੈਰ ਕਰਨ ਨੂੰ ਭੇਜਦਾ ਰਾਮ ਸਾਧੂ। ਕਿਤੇ ਘੜੀ ਰਹਿੰਦੇ, ਕਿਤੇ ਪਲ ਰਹਿੰਦੇ, ਕਿਤੇ ਜਾ ਕੇ ਕਰਨ ਆਰਾਮ ਸਾਧੂ। ਤੇ ਫਿਰ ਬਿਨਾਂ ਮਤਲਬੋਂ ਸਭ ਦਾ ਭਲਾ ਕਰਦਾ, ਕਰਦੇ ਘਰੀਂ ਜਾ ਕੇ ਜਪਾਵਦੇ ਨਾਮ ਸਾਧੂ। ਸੰਤ ਹੁੰਦੇ ਨੇ, ਸਾਧੂ ਹੁੰਦੇ ਨੇ ਜਿਹੜੇ ਆ ਕੇ ਫਿਰ ਸੰਗਤ ਜੀ ਨਾਮ ਜਪਾਉਂਦੇ ਨੇ ਤੇ ਦੱਸਦੇ ਨੇ ਬੰਦਿਆ ਕਾਹਦੇ ਵਾਸਤੇ ਆਏ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪੈਂਹਠ ਹਜ਼ਾਰ ਕਿਲੋਮੀਟਰ ਆਪਣੇ ਚਰਨਾਂ ਨਾਲ ਤੁਰ ਕੇ ਪ੍ਰਚਾਰ ਕੀਤਾ, ਚਾਰ ਉਦਾਸੀਆਂ ਕੀਤੀਆਂ, ਜਾ ਜਾ ਕੇ ਘਰ ਚੋਰਾਂ ਦੇ, ਠੱਗਾਂ ਦੇ, ਧਾੜਵੀਆਂ ਦੇ, ਐਸਿਆਂ ਐਸਿਆਂ ਦੇ ਘਰ, ਰਾਖਸ਼ਾਂ ਦੇ ਘਰਾਂ ਤੱਕ ਗਏ। ਜਿਹੜੇ ਰਾਖਸ਼ ਸੀ, ਜਿਹੜੇ ਰਾਖਸ਼ ਸੀ ਉਹਨਾਂ ਦੇ ਘਰਾਂ ਤੱਕ ਗਏ। ਤੇ ਫਿਰ ਕਹਿੰਦੇ ਨੇ ਮਹਾਰਾਜ ਨੇ ਉਹਨਾਂ ਨੂੰ ਜਾ ਕੇ ਕਿਤੇ ਇਹ ਨਹੀਂ ਕਿ ਉਹਨਾਂ ਨੂੰ ਆਪਣੇ ਤੋਂ ਦੂਰ ਕਰ ਦਿੱਤਾ, ਆਪਣੇ ਨਾਲ ਲਾ ਕੇ ਕੌਡੇ ਰਾਖਸ਼ ਵਰਗੇ ਨੂੰ ਕਹਿੰਦੇ ਨੇ ਆਪਣੇ ਨਾਲ ਲਾ ਕੇ ਸੱਚੇ ਪਾਤਸ਼ਾਹ ਉਹਨੂੰ ਭਲਿਆਂ ਕਰ ਦਿੱਤਾ। ਫਿਰ ਮੰਜੀ ਬਖਸ਼ੀ। ਕੌਡਾ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਮੈਂ ਬੜਾ ਬੁਰਾ ਹਾਂ, ਮੈਂ ਤੇ ਆਦਮਖੋਰ ਹਾਂ, ਮੇਰੀ ਤੇ ਖੁਰਾਕ ਹੈ ਮਾਸ। ਅੱਜ ਵੀ ਕਈਆਂ ਦੀ ਮਾਸ ਸ਼ਰਾਬ ਇਹ ਖੁਰਾਕਾਂ ਨੇ ਨਾ, ਪਰ ਉਹ ਰਾਖਸ਼ ਸੀ, ਉਹ ਰਾਖਸ਼ ਬੁੱਧੀ ਹੁੰਦੀ ਹੈ, ਫਿਰ ਤਾਂ ਮਾਸ ਸ਼ਰਾਬ ਇਹ ਖੁਰਾਕ ਬਣਦੀ ਹੈ। ਉਹ ਕਹਿੰਦੇ ਰਾਖਸ਼ ਸੀ, ਕਹਿੰਦਾ ਮਹਾਰਾਜ ਮੇਰੀ ਤੇ ਖੁਰਾਕ ਇਹ ਵੇ, ਤੇ ਤੁਸੀਂ ਮੇਰੇ ਹੁਣ ਕਿਰਪਾ ਕੀਤੀ, ਮੈਂ ਤੁਹਾਡੇ ਚਰਨਾਂ 'ਚ ਸਿਰ ਧਰਿਆ, ਪਰ ਮਹਾਰਾਜ ਮੈਂ ਖਾਵਾਂਗਾ ਕੀ? ਜਨਮ ਸਾਖੀ 'ਚ ਫਿਰ ਉਹ ਬਚਨ ਲਿਖੇ ਨੇ, ਮਹਾਰਾਜ ਕਹਿੰਦੇ ਨੇ ਕੌਡਿਆ ਜੇ ਤੈਨੂੰ ਬਖਸ਼ਿਸ਼ ਦਿੱਤੀ, ਸਿੱਖੀ ਦਿੱਤੀ, ਤੈਨੂੰ ਸਬਰ ਵੀ ਦਿਆਂਗੇ, ਸਬਰ ਸੰਤੋਖ ਦੀ ਦਾਤ ਦਿਆਂਗੇ, ਤੇ ਨਾਲ ਤੇਰਾ ਜਿਹੜਾ ਭੋਜਨ ਹੋਏਗਾ ਕਹਿੰਦੇ ਨੇ ਗੁੜ ਦਾ ਕੜਾਹ ਪ੍ਰਸ਼ਾਦ ਬਣੇਗਾ, ਉਹਦਾ ਭੋਗ ਤੈਨੂੰ ਲੱਗੇ ਕਰੇਗਾ।
ਗੁੜ ਦਾ ਕੜਾਹ ਪ੍ਰਸ਼ਾਦ ਅੱਜ ਵੀ ਬਣਦਾ ਨੌਸ਼ਹਿਰਾ ਸਾਹਿਬ, ਹੋਰ ਕਈ ਸਥਾਨਾਂ ਤੇ। ਉਹਦਾ ਕੌਡੇ ਰਾਖਸ਼ ਦਾ ਸਥਾਨ ਵੀ ਹੈ ਆਪਣਾ ਵੀ, ਜਿੱਥੇ ਮਹਾਰਾਜ ਚਰਨ ਪਾਏ, ਅੱਜ ਉੱਥੇ ਗੁਰੂ ਘਰ ਬਣੇ ਹੋਏ ਨੇ। ਤੇ ਸੰਗਤ ਜੀ, ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸੱਦ
ਵਾਰ,
ਤੇ ਜਿਨ ਮਾਨਸ ਤੇ
ਦੇਵਤੇ ਕੀਏ
ਕਰਤ ਨਾ ਲਾਗੀ ਉਹ ਜਿੰਨਾ ਮਾਨਸਾਂ ਤੋਂ ਦੇਵਤੇ ਬਣਾਇਆ, ਮੈਂ ਜਾਵਾਂ ਬਲਿਹਾਰ ਉਹਨਾਂ ਤੋਂ।
ਵਾਰ।